ਪੱਗ ਕਿਉਂ ਜ਼ਰੂਰੀ ਹੈ? ਜੇਕਰ ਅਸੀਂ ਸਿੱਖ ਹਾਂ ਤਾਂ ਜ਼ਰੂਰੀ ਤਾਂ ਨਹੀਂ ਕਿ ਸਾਡੇ ਸਿਰ ਦੇ ਉੱਪਰ ਪੱਗ ਹੀ ਹੋਵੇ। ਅਸੀਂ ਮੋਨੇ ਵੀ ਤੇ ਸਿੰਘ ਹੀ ਹਾਂ, ਸਾਡੇ ਨਾਮ ਦੇ ਪਿੱਛੇ ਵੀ ਤਾਂ ਸਿੰਘ ਹੀ ਲੱਗਦਾ ਹੈ। ਫਿਰ ਸਾਨੂੰ ਇੱਕ ਸਿੱਖ ਬਣਨ ਵਾਸਤੇ ਪੱਗ ਕਿਉਂ ਜ਼ਰੂਰੀ ਹੈ? ਇਹ ਗੱਲ ਇੱਕ ਬੱਚੇ ਨੇ ਆਪਣੀ ਮਾਂ ਨੂੰ ਬੋਲੀ ਤੇ ਉਸ ਪੂਰੀ ਗੱਲ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਤੇ ਇਸ ਜਾਣਕਾਰੀ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਅੱਜ ਦੇ ਸਾਡੇ ਬੱਚੇ ਜਿਹੜੇ ਨੇ ਉਹ ਪਰਮਾਤਮਾ ਦੇ ਦਿੱਤੇ ਹੋਏ ਅਨੁਸ਼ਾਸਨ ਨੂੰ ਨਹੀਂ ਸਮਝਦੇ, ਜਿਸ ਕਰਕੇ ਇਸ ਵੀਡੀਓ ਨੂੰ ਹਰ ਇੱਕ ਤੱਕ ਪਹੁੰਚਾਉਣਾ ਬਹੁਤ ਹੀ ਜ਼ਰੂਰੀ ਹੈ। ਖਾਸ ਤੌਰ ਤੇ ਆਪਣੇ ਮੋਨੇ ਬੱਚਿਆਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ, ਜੋ ਹੈ ਤਾਂ ਸਿੱਖ ਪਰਿਵਾਰਾਂ ਦੇ, ਪਰ ਉਹਨਾਂ ਦੇ ਸਿਰ ਦੇ ਉੱਤੇ ਨਾ ਤਾਂ ਕੇਸ ਹੈ ਤੇ ਨਾ ਹੀ ਉਹਨਾਂ ਦੇ ਸਿਰ ਦੇ ਉੱਤੇ ਦਸਤਾਰਾਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਤੱਕ ਪਹੁੰਚਾ ਦਿਓ ਤਾਂ ਜੋ ਹਰ ਇੱਕ ਨੂੰ ਇਹ ਮੈਸੇਜ ਮਿਲ ਸਕੇ ਤੇ ਜੋ ਵੀ ਤੁਹਾਡੀ ਰਾਏ ਹੋਵੇਗੀ ਕਮੈਂਟਾਂ ਦੇ ਵਿੱਚ ਇਸ ਵੀਡੀਓ ਦੇ ਬਾਬਤ ਜ਼ਰੂਰ ਸਾਂਝੀ ਕਰਿਓ। ਇੱਕ ਜਵਾਨ ਬੱਚਾ ਆਪਣੀ ਮਾਂ ਨੂੰ ਪੁੱਛਦਾ, ਮਾਂ ਮੈਂ ਪੱਗ ਕਿਉਂ ਬੰਨ੍ਹਾਂ? ਕੀ ਇਸ ਤੋਂ ਬਿਨਾਂ ਮੈਂ ਸਿੱਖ ਨਹੀਂ? ਜਦੋਂ ਮੈਂ ਮੰਨਦਾ ਕਿ ਮੈਂ ਸਿੱਖ ਹਾਂ, ਫਿਰ ਪੱਗ ਵਾਲਾ ਅੜਿੱਕਾ ਕਿਸ ਗੱਲੋਂ? ਕੀ ਸਿੱਖੀ ਪੱਗ ਨੇ ਕਮਾਉਣੀ ਹੈ? ਮੈਨੂੰ ਪਤਾ ਹੈ ਮੈਂ ਸਿੱਖ ਹਾਂ, ਤਾਂ ਫਿਰ ਮੈਂ ਪੱਗ ਕਿਉਂ ਬੰਨ੍ਹਾਂ? ਕੀ ਮੈਂ ਪੱਗ ਬੰਨ੍ਹ ਕੇ ਹੀ ਸਿੱਖ ਬਣ ਸਕਦਾ? ਮੇਰੇ ਨਾਮ ਪਿੱਛੇ ਵੀ ਤਾਂ ਸਿੰਘ ਲੱਗਦਾ, ਮੈਂ ਵੀ ਇੱਕ ਸਿੱਖ ਪਰਿਵਾਰ ਦਾ ਮੁੰਡਾ ਤੇ ਮੈਂ ਵੀ ਗੁਰੂ ਘਰ ਜਾਂਦਾ, ਮੈਂ ਆਪਣੇ ਆਪ ਨੂੰ ਸਿੱਖ ਵੀ ਮੰਨਦਾ, ਪਰ ਇਹ ਪੱਗ ਵਾਲਾ ਅੜਿੱਕਾ ਕਿਉਂ? ਮਾਂ ਬਹੁਤ ਹੀ ਸਿਆਣੀ ਸੀ। ਮਾਂ ਕਹਿੰਦੀ, ਬੱਚੇ ਇਸ ਦਾ ਜਵਾਬ ਮੈਂ ਤੈਨੂੰ ਸਵੇਰੇ ਦਿਆਂਗੀ। ਸਵੇਰੇ ਸਕੂਲ ਲਈ ਬੱਚਾ ਤਿਆਰ ਹੁੰਦਾ ਤੇ ਕਹਿੰਦਾ, ਮਾਂ ਮੇਰੀ ਵਰਦੀ ਦਿਓ। ਮਾਂ ਨੇ ਕਿਹਾ, ਉਹ ਤੇ ਤਿਆਰ ਹੀ ਨਹੀਂ ਕੀਤੀ ਮੈਂ। ਬੱਚਾ ਫਿਰ ਬੋਲਿਆ, ਫਿਰ ਮੈਂ ਸਕੂਲ ਕਿਵੇਂ ਜਾਵਾਂ? ਮਾਂ ਨੇ ਅੱਗੋਂ ਜਵਾਬ ਦਿੱਤਾ, ਮੇਰੇ ਬੱਚੇ ਸਕੂਲ ਵਰਦੀ ਨੇ ਥੋੜ੍ਹੀ ਜਾਣਾ, ਪੜ੍ਹਨਾ ਤੂੰ ਹੈ, ਤੇਰੇ ਦਿਮਾਗ ਨੇ, ਤੇਰੇ ਮਨ ਨੇ, ਤੇ ਫਿਰ ਵਰਦੀ ਵਾਲਾ ਅੜਿੱਕਾ ਕਿਉਂ? ਬੱਚਾ ਗੁੱਸੇ ਦੇ ਵਿੱਚ ਆ ਜਾਂਦਾ ਤੇ ਕਹਿਣ ਲੱਗਿਆ, ਹੱਦ ਹੋ ਗਈ ਮਾਂ, ਅਨੁਸ਼ਾਸਨ ਵੀ ਤਾਂ ਆਖਿਰਕਾਰ ਕੋਈ ਚੀਜ਼ ਹੀ ਹੈ। ਤਾਂ ਮਾਂ ਨੇ ਫਿਰ ਰਾਤ ਵਾਲੀ ਗੱਲ ਦਾ ਆਪਣੇ ਪੁੱਤਰ ਨੂੰ ਹੁਣ ਜਵਾਬ ਦਿੱਤਾ। ਮਾਂ ਨੇ ਜਵਾਬ ਦਿੱਤਾ, ਤਾਂ ਫਿਰ ਦੱਸ ਮੇਰੇ ਬੱਚੇ, ਗੁਰੂ ਜੀ ਦਾ ਦਿੱਤਾ ਅਨੁਸ਼ਾਸਨ ਤੈਨੂੰ ਅੜਿੱਕਾ ਕਿਉਂ ਲੱਗਦਾ? ਤੇਰੇ ਸਿਰ ਤੇ ਬੰਨ੍ਹੀ ਹੋਈ ਦਸਤਾਰ 2 ਗੱਜ ਦਾ ਕੱਪੜਾ ਨਹੀਂ, ਇਹ ਤਾਂ ਗੁਰੂ ਜੀ ਦੇ ਵੱਲੋਂ ਦਿੱਤਾ ਹੋਇਆ ਅਨੁਸ਼ਾਸਨ ਹੈ, ਜਿਸ ਕਰਕੇ ਉਹਨਾਂ ਨੇ ਆਪਣੇ ਸਿੱਖਾਂ ਨੂੰ ਪਹਿਚਾਣ ਦਿੱਤੀ ਹੈ ਕਿ ਸਿੱਖ ਦਸਤਾਰਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇਕੱਲੇ ਹੀ ਚਮਕਣ ਤੇ ਪਤਾ ਲੱਗ ਸਕੇ ਕਿ ਗੁਰੂ ਸਾਹਿਬ ਦੀਆਂ ਇਹ ਫੌਜਾਂ ਨੇ, ਗੁਰੂ ਸਾਹਿਬ ਦੇ ਬੱਚੇ ਨੇ। ਇਸ ਕਰਕੇ ਸਾਡੇ ਲਈ ਪੱਗ ਬੰਨ੍ਹਣੀ ਬਹੁਤ ਹੀ ਜ਼ਰੂਰੀ ਹੈ। ਖੈਰ, ਮਾਂ ਨੇ ਤਾਂ ਆਪਣੇ ਬੱਚੇ ਨੂੰ ਇੱਕ ਬਹੁਤ ਹੀ ਸੋਹਣੇ ਜਿਹੇ ਮੈਸੇਜ ਦੇ ਨਾਲ, ਸੋਹਣੀ ਜਿਹੀ ਸਿੱਖਿਆ ਦੇ ਨਾਲ ਇਹ ਗੱਲ ਸਮਝਾ ਦਿੱਤੀ, ਪਰ ਸਾਡੇ ਅੱਜ ਦੇ ਬੱਚੇ ਨਹੀਂ ਸਮਝਦੇ। ਸਾਡੇ ਅੱਜ ਦੇ ਬੱਚੇ ਸਿੱਖ ਪਰਿਵਾਰਾਂ ਦੇ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਵੀ ਉਹ ਜਿਹੜੇ ਨੇ ਸੈਲੂਨਸ ਦੇ ਵਿੱਚ ਜਾਂਦੇ ਨੇ, ਨਾਈਆਂ ਦੀਆਂ ਦੁਕਾਨਾਂ ਦੇ ਉੱਤੇ ਜਾ ਕੇ ਕੇਸਾਂ ਦਾ ਕਤਲ ਕਰਵਾ ਦਿੰਦੇ ਆ ਤੇ ਨਾਮ ਪਿੱਛੇ ਹੁੰਦਾ ਉਹਨਾਂ ਦੇ ਸਿੰਘ। ਜੇਕਰ ਅਸੀਂ ਸਿੱਖ ਹੀ ਨਹੀਂ ਹਾਂ, ਜੇਕਰ ਸਾਡੇ ਸਿਰ ਦੇ ਉੱਤੇ ਦਸਤਾਰ ਹੀ ਨਹੀਂ, ਸਾਡੇ ਤਾਂ ਕੇਸ ਹੀ ਕਤਲ ਹੈ, ਫਿਰ ਅਸੀਂ ਸਿੰਘ ਕਿਵੇਂ ਹੋ ਸਕਦੇ ਹਾਂ?
ਜਾਣਕਾਰੀ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਦੇ ਨਾਲ ਇਸ ਵੀਡੀਓ ਨੂੰ ਸਾਂਝਾ ਕਰਿਓ ਤਾਂ ਜੋ ਹਰ ਕਿਸੇ ਤੱਕ ਇੱਕ ਖਾਸ ਮੈਸੇਜ ਪਹੁੰਚ ਸਕੇ। ਤੇ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ, ਕਮੈਂਟਾਂ ਦੇ ਵਿੱਚ ਦਿਓ ਆਪਣੇ ਆਪਣੇ ਵਿਚਾਰ।